ਦੇਖੋ, ਕਿਸੇ ਲਿਹਾਜ਼ ਦੇ ਵਿੱਚ ਗੱਲ ਉਹਨਾਂ ਨੇ ਠੀਕ ਕਹੀ ਹੈ ਵੀ ਕੁਝ ਅਫਸਰ ਸਾਹਿਬਾਨ ਐਸੇ ਨੇ ਜਿਹੜੇ ਹਲੇ MLA ਦੀ ਗੱਲ ਨਹੀਂ ਸੁਣ ਰਹੇ।
ਮਾਨਯੋਗ ਮੰਤਰੀ ਸਾਹਿਬ ਨੇ ਬਹੁਤ ਸਾਰੇ ਉਦੋਂ ਆਸ਼ਵਾਸਨ ਇਸ ਹਾਊਸ ਦੇ ਸਾਹਮਣੇ ਦਿੱਤਾ ਸੀ ਕਿ ਇੱਕ ਟੀਮ ਜਾਊਗੀ, ਸਾਰਾ ਕੁਝ ਹੋਗਾ, ਇਹ ਕਰਾਂਗੇ, ਉਹ ਕਰਾਂਗੇ।
ਜਿਹੜੀ ਪ੍ਰੋਬਲਮ ਹੈ ਉਹ ਗਾਰਬੇਜ ਦੀ ਪ੍ਰੋਬਲਮ ਹੈ, ਸੀਵਰੇਜ ਸਿਸਟਮ ਦੀ ਪ੍ਰੋਬਲਮ ਹੈ, ਗੰਦੇ ਪਾਣੀ ਦੀ ਪ੍ਰੋਬਲਮ ਹੈ, ਸੜਕ ਦੀ ਪ੍ਰੋਬਲਮ ਹੈ।
ਗੰਦਾ ਪਾਣੀ ਉਹ ਲੋਕਾਂ ਦੇ ਕਿਚਨ ਦੇ ਵਿੱਚ ਬੈਕ ਮਾਰ ਕੇ ਜਾ ਰਿਹਾ ਹੈ ਤੇ ਕੂੜਾ ਉਠਾਉਣ ਵਾਲਾ ਕੋਈ ਨਹੀਂ। ਠੇਕੇ ਵਾਲੇ ਕਾਰਪੋਰੇਸ਼ਨ ਨੂੰ ਦੋਸ਼ ਲਗਾ ਰਹੇ ਨੇ, ਕਾਰਪੋਰੇਸ਼ਨ ਵਾਲੇ ਠੇਕੇ ਵਾਲਿਆਂ ਦਾ ਦੋਸ਼ ਲਗਾ ਰਹੇ ਨੇ।
ਅਫਸਰਾਂ ਦੇ ਵੱਲੋਂ ਅਜਿਹਾ ਬਿਹੇਵ ਕਰਨਾ, ਇਹ ਤੁਹਾਨੂੰ ਕੀ ਲੱਗਦਾ ਹੈ, ਕਿਤੇ ਕਮੀ ਰਹਿ ਗਈ?
ਜਿਹੜੇ ਜਿਹੜੇ ਅਫਸਰ ਸਾਹਿਬਾਨ ਕੰਮ ਨਹੀਂ ਕਰ ਰਹੇ ਸੀ ਠੀਕ, ਉਹ ਅਸੀਂ ਬਦਲਵਾ ਦਿੱਤੇ ਆ। ਮਾਨ ਸਾਹਿਬ ਨੂੰ ਅਸੀਂ ਰਿਕੁਐਸਟ ਲੈਟਰ ਭੇਜੀ ਸੀ, ਉਹਨਾਂ ਦੇ ਉਹਨੂੰ ਪ੍ਰਮੁੱਖਤਾ ਦੇ ਨਾਲ ਜਿਹੜੇ ਅਫਸਰ ਨਹੀਂ ਕੰਮ ਕਰਦੇ ਉਹਨਾਂ ਨੂੰ ਬਦਲ ਦਿੱਤਾ। ਹੁਣ ਸਾਡੇ ਜੋ ਉਹਨਾਂ ਨੇ ਅੱਛੇ ਅਫਸਰ ਆ ਉਹ ਸਾਡੇ ਜਲੰਧਰ ਦੇ ਵਿੱਚ ਲਗਾਇਆ ਔਰ ਸਾਨੂੰ ਪੂਰੀ ਉਮੀਦ ਹੈ ਕਿ ਉਹ ਸਾਡੀ ਇੱਛਾਵਾਂ ਤੇ ਪੂਰੇ ਉਤਰਨਗੇ ਔਰ ਅਸੀਂ ਆਪਣੇ ਜਲੰਧਰ ਸ਼ਹਿਰ ਨੂੰ ਸੁੰਦਰ ਸ਼ਹਿਰ ਬਣਾਵਾਂਗੇ ਜੀ।
ਦੇ ਅੰਦਰ ਇੱਕ ਚਰਚਾ ਛਿੜੀ, ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਇੱਕ ਮਲਾਲ ਰੱਖਿਆ ਕਿ ਅਫਸਰ ਸਾਹਿਬਾਨ ਜਿਹੜੇ ਨੇ ਉਹ ਉਸ ਤਰੀਕੇ ਨਾਲ ਗੱਲ ਨਹੀਂ ਸੁਣਦੇ, ਮੇਜ਼ ਥਪਥਪਾਏ ਗਏ। ਸਹੀ ਗੱਲ ਸੀ? ਸਹਿਮਤ ਹੋ ਗਏ ਤੁਸੀਂ ਕੁੰਵਰ ਵਿਜੇ ਪ੍ਰਤਾਪ ਹੋਰਾਂ ਨਾਲ?
ਦੇਖੋ, ਕਿਸੇ ਲਿਹਾਜ਼ ਦੇ ਵਿੱਚ ਗੱਲ ਉਹਨਾਂ ਨੇ ਠੀਕ ਕਹੀ ਹੈ ਵੀ ਕੁਝ ਅਫਸਰ ਸਾਹਿਬਾਨ ਐਸੇ ਨੇ ਜਿਹੜੇ ਹਲੇ MLA ਦੀ ਗੱਲ ਨਹੀਂ ਸੁਣ ਰਹੇ, ਪਰ ਸਾਨੂੰ ਪੂਰੀ ਉਮੀਦ ਹੈ ਵੀ ਇਸ ਸੈਸ਼ਨ ਤੋਂ ਬਾਅਦ ਹੁਣ ਸਾਡੀਆਂ ਗੱਲਾਂ ਸੁਣੀਆਂ ਜਾਣਗੀਆਂ, ਕਿਉਂਕਿ ਮਾਨ ਸਾਹਿਬ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਜਿਹੜਾ ਵੀ ਅਫਸਰ ਤੁਹਾਡੀ ਗੱਲ ਨਹੀਂ ਸੁਣਦਾ ਤੁਸੀਂ ਸਾਨੂੰ ਦੱਸੋ, ਅਸੀਂ ਮੌਕੇ ਦੇ ਉੱਤੇ ਹੀ ਉਹਨਾਂ ਦਾ ਕਾਰਵਾਈ ਕਰਾਵਾਂਗੇ।
ਤੇ ਉਸ ਤੋਂ ਬਾਅਦ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਕੋਲ ਗੱਲ ਰੱਖੀ?
ਬਿਲਕੁਲ, ਹੁਣ ਵੀ ਮੁੱਖ
ਤੁਹਾਨੂੰ ਦਿੱਕਤਾਂ ਐਕਚੁਅਲੀ ਆ ਕੀ ਰਹੀਆਂ ਸੀ? ਕਿਉਂਕਿ ਚੁਣਿਆ ਹੋਇਆ ਨੁਮਾਇੰਦਾ ਹਰ ਇੱਕ ਅਫਸਰ ਤੋਂ ਆਪਣੇ ਕਿੰਨਾ ਕੁ ਕਰਵਾਊਗਾ, ਆਪਣੇ ਹਲਕੇ ਦੇ ਕੰਮ ਦੇ ਵਾਸਤੇ ਹੀ ਕਹੂਗਾ, ਉਹਦੇ ਵਾਸਤੇ ਵੀ ਗੱਲ ਨਹੀਂ ਸੁਣੀ।
ਸਾਡੇ ਦੇਖੋ, ਮੇਨ ਜਿਹੜਾ ਸਾਡੇ ਕੋਲ ਜਲੰਧਰ ਸੈਂਟਰ ਦਾ ਹਲਕਾ ਔਰ ਸੈਂਟਰ ਹਲਕੇ ਦੇ ਵਿੱਚ ਜ਼ਿਆਦਾਤਰ ਜਿਹੜੀ ਪ੍ਰੋਬਲਮ ਹੈ ਉਹ ਗਾਰਬੇਜ ਦੀ ਪ੍ਰੋਬਲਮ ਹੈ, ਸੀਵਰੇਜ ਸਿਸਟਮ ਦੀ ਪ੍ਰੋਬਲਮ ਹੈ, ਗੰਦੇ ਪਾਣੀ ਦੀ ਪ੍ਰੋਬਲਮ ਹੈ, ਸੜਕ ਦੀ ਪ੍ਰੋਬਲਮ ਹੈ। ਇਹਨਾਂ ਦਾ ਜਿਹੜਾ ਨਿਦਾਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦ, ਕਿਉਂਕਿ ਸੀਐਮ ਮਾਨ ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਜਲਦ ਤੋਂ ਜਲਦੀ ਅਸੀਂ ਇਸ ਚੀਜ਼ ਨੂੰ ਨਵੇਂ ਰੁਖ ਦੇ ਵਿੱਚ ਲਿਆ ਕੇ ਪਹਿਲ ਦੇ ਆਧਾਰ ਦੇ ਉੱਤੇ ਹੀ ਸਾਰੇ ਕਾਰਜ ਕਰਾਵਾਂਗੇ।
ਆਮ ਤੌਰ ਤੇ ਤਾਂ ਇਹੀ ਹੁੰਦਾ ਹੈ ਕਿ ਸਰਕਾਰ ਦੇ ਕਹਿਣ ਤੇ ਅਫਸਰ ਨੇ ਕੰਮ ਕਰਨਾ, ਜੋ ਕਿਉਂਕਿ ਜਵਾਬਦੇਹੀ ਕਿਸੇ ਵੀ ਡਿਪਟੀ ਕਮਿਸ਼ਨਰ, ਐਸਐਸਪੀ ਦੀ ਪਹਿਲਾਂ ਇੱਕ ਵਿਧਾਇਕ ਨੂੰ ਹੁੰਦੀ ਹੈ, ਆਮ ਤੌਰ ਤੇ ਹੁੰਦਾ ਹੈ। ਮਤਲਬ ਅਫਸਰਾਂ ਦੇ ਵੱਲੋਂ ਅਜਿਹਾ ਬਿਹੇਵ ਕਰਨਾ, ਇਹ ਤੁਹਾਨੂੰ ਕੀ ਲੱਗਦਾ ਹੈ, ਕਿਤੇ ਕਮੀ ਰਹਿ ਗਈ? ਮਤਲਬ ਕੋਈ ਕੰਮਕਾਰ ਦੀ ਸਿਮੈਟਰੀ ਠੀਕ ਨਹੀਂ ਬਣੀ ਜਾਂ
ਜਿਹੜੇ ਜਿਹੜੇ ਅਫਸਰ ਸਾਹਿਬਾਨ ਕੰਮ ਨਹੀਂ ਕਰ ਰਹੇ ਸੀ ਠੀਕ, ਉਹ ਅਸੀਂ ਬਦਲਵਾ ਦਿੱਤੇ ਆ। ਮਾਨ ਸਾਹਿਬ ਨੂੰ ਅਸੀਂ ਰਿਕੁਐਸਟ ਲੈਟਰ ਭੇਜੀ ਸੀ, ਉਹਨਾਂ ਦੇ ਉਹਨੂੰ ਪ੍ਰਮੁੱਖਤਾ ਦੇ ਨਾਲ ਜਿਹੜੇ ਅਫਸਰ ਨਹੀਂ ਕੰਮ ਕਰਦੇ ਉਹਨਾਂ ਨੂੰ ਬਦਲ ਦਿੱਤਾ। ਹੁਣ ਸਾਡੇ ਜੋ ਉਹਨਾਂ ਨੇ ਅੱਛੇ ਅਫਸਰ ਆ ਉਹ ਸਾਡੇ ਜਲੰਧਰ ਦੇ ਵਿੱਚ ਲਗਾਇਆ ਔਰ ਸਾਨੂੰ ਪੂਰੀ ਉਮੀਦ ਹੈ ਵੀ ਉਹ ਸਾਡੀ ਇੱਛਾਵਾਂ ਤੇ ਪੂਰੇ ਉਤਰਨਗੇ ਔਰ ਅਸੀਂ ਆਪਣੇ ਜਲੰਧਰ ਸ਼ਹਿਰ ਨੂੰ ਸੁੰਦਰ ਸ਼ਹਿਰ ਬਣਾਵਾਂਗੇ ਜੀ।
ਆਪਣੇ ਹਲਕੇ ਵਾਸਤੇ ਕੋਈ ਰੱਖਿਆ, ਡਿਮਾਂਡ ਰੱਖੀ ਜਾਂ ਕੋਈ ਮੰਗ ਰੱਖੀ ਕਿ ਕਿਉਂਕਿ ਮਹਿੰਦਰ ਭਗਤ ਵੀ ਤੁਹਾਡੇ ਨਾਲ ਉਹਨੇ ਦੇਖੇ ਗਏ, ਤੁਸੀਂ ਬੜਾ ਜ਼ੋਰ ਲਾ ਕੇ ਜਿਤਵਾ ਕੇ ਲੈ ਕੇ ਆਏ ਹੋ ਭਗਤ ਨੂੰ।
ਅੱਜ ਜਿਹੜਾ ਮੈਂ ਵਿਧਾਨ ਸਭਾ ਦੇ ਵਿੱਚ ਸਦਨ ਦੇ ਮੂਹਰੇ ਗੱਲ ਕੀਤੀ ਆ, ਉਹ ਜਿਹੜਾ ਸਾਡੇ ਜਲੰਧਰ ਦੇ ਵਿੱਚ ਸੂਰੇ ਇਨਕਲੇਵ ਦਾ ਇੱਕ ਮੁੱਦਾ, ਕਲੋਨੀ ਦਾ ਮੁੱਦਾ ਹੈ, ਜਿਹੜਾ ਕਿ 2000 ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਬਣਿਆ ਸੀਗਾ। ਉਹਦੇ ਵਿੱਚ ਇਹਨਾਂ ਨੇ ਜਿਹੜਾ ਬਰੋਸ਼ਰ ਬਣਾਇਆ ਸੀ, ਉਹਦੇ ਵਿੱਚ ਕਾਫੀ ਤਰ੍ਹਾਂ ਦੇ ਵਾਅਦੇ ਕੀਤੇ ਸੀਗੇ, ਅੱਛਾ ਸੀਵਰੇਜ ਸਿਸਟਮ ਹੋਏਗਾ, ਅੰਡਰਗਰਾਉਂਡ ਪਾਈਪਲਾਈਨ ਹੋਏਗੀ, ਅੱਛੇ ਪਾਰਕ ਹੋਣਗੇ, ਕਮਿਊਨਿਟੀ ਹਾਲ ਹੋਏਗਾ। ਪਰ ਬਹੁਤ ਹੀ ਨਿਰਾਸ਼ਾਜਨਕ ਗੱਲ ਹੈ ਕਿ ਅੱਜ ਤੱਕ ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਹਾਲੇ ਤੱਕ ਨਹੀਂ ਦਿੱਤੀ ਗਈ।
ਇਹ ਉਸੇ ਤਰੀਕੇ ਦੇ ਨਾਲ ਹੀ ਹੈ ਜਿਹੜਾ ਅੱਜ ਬਿੱਲ ਲਿਆਂਦਾ ਐਨਓਸੀ ਕਰਕੇ, ਉਹਨਾਂ ਦਿੱਕਤਾਂ ਦੇ ਵਿੱਚੋਂ ਇੱਕ ਹੈ ਵੀ?
ਨਹੀਂ, ਇਹ ਅਲੱਗ ਹੈਗਾ। ਔਰ ਦੇਖੋ, ਉਹਦੇ ਉੱਤੇ ਜਿਹੜਾ ਹਰਾਸਮੈਂਟ ਦਾ ਮੁੱਦਾ ਆ, ਉਹ ਜੇ ਉਸ ਵੇਲੇ ਉਹ ਜਗ੍ਹਾ 10 ਲੱਖ ਦੀ ਸੀ, ਅੱਜ 10 ਲੱਖ ਤੋਂ ਵੀ ਜ਼ਿਆਦਾ ਹਰਾਸਮੈਂਟ ਦੇ ਉੱਤੇ ਵਿਆਜ ਬਣ ਚੁੱਕਾ। ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਔਰ ਸੁੱਖ ਸੁਵਿਧਾਵਾਂ ਬਿਲਕੁਲ ਨਹੀਂ ਹੈਗੀਆਂ। ਅੱਜ ਉੱਥੇ ਜਾ ਕੇ ਸੜਕਾਂ ਦੇਖੋ, ਬਿਲਕੁਲ ਕੋਈ ਸੜਕ ਨਹੀਂ ਹੈ। ਇਹ ਤੇ ਨਾ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਜਦੋਂ ਨਿੱਝਰ ਸਾਹਿਬ ਮੰਤਰੀ ਸੀ, ਉਦੋਂ ਅਸੀਂ ਪਹਿਲੀ ਵਾਰੀ ਉੱਥੇ ਸੀਵਰੇਜ ਸਿਸਟਮ ਦਾ ਕੰਮ ਸ਼ੁਰੂ ਕਰਾਇਆ ਸੀ।
ਮੇਨਟੇਨੈਂਸ ਨਹੀਂ ਹੈ।
ਉਸ ਤੋਂ ਬਾਅਦ ਹਾਲੇ ਤੱਕ ਕੋਈ ਵੀ ਪਿਛਲੇ 24 ਸਾਲਾਂ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਕੀਤਾ ਗਿਆ। ਹਾਲਾਂਕਿ ਉੱਥੇ 1800 ਤੋਂ ਵੀ ਵੱਧ ਪਲਾਟ ਨੇ, ਪਰ ਉੱਥੇ ਦੇ ਜਿਹੜਾ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ, ਉਹ ਇਸ ਵੇਲੇ ਨਰਕੀ ਹੈ। ਪਰ ਮੈਨੂੰ ਉਮੀਦ ਹੈ ਵੀ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਉਸ ਹਲਕੇ ਨੂੰ ਬਹੁਤ ਸੁੰਦਰ ਤਰੀਕੇ ਨਾਲ ਬਣਾਵਾਂਗੇ।
ਇਹ ਐਨਓਸੀ ਖਤਮ ਕਰਨ ਵਾਲੇ ਦੇ ਅੰਦਰ ਵੀ ਉਹ ਨਹੀਂ ਆਉਂਦਾ?
ਨਹੀਂ, ਉਹ ਨਹੀਂ, ਉਹ ਇਹਦੇ ਅੰਦਰ ਨਹੀਂ ਹੈ।
ਯਾਨੀ ਤੁਹਾਨੂੰ ਲੱਗਦਾ ਕਿ ਇਹ ਬਿੱਲ ਲਿਆਉਣ ਦੇ ਨਾਲ ਤਾਂ ਫਾਇਦਾ?
ਨਹੀਂ, ਬਿੱਲ ਲਿਆਉਣ ਦੇ ਨਾਲ ਫਾਇਦਾ ਹੋਏਗਾ ਵੀ ਜਿਹੜੇ ਐਨਓਸੀ ਦੇ ਨਾਲ ਤੇ ਨਹੀਂ ਹੋਏਗਾ, ਜਿਹੜੀ OTS ਲਿਆ ਰਹੇ ਹਾਂ ਅਸੀਂ, OTS ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਹੋਣ ਦੀ ਉਮੀਦ।
ਤਾਂ ਇਹ ਸਨ ਜਲੰਧਰ ਤੋਂ ਵਿਧਾਇਕ, ਜਿਹੜੇ ਕਹਿੰਦੇ ਆ ਕਿ ਇਹਨਾਂ ਗੱਲਾਂ ਦੀਆਂ ਦਿੱਕਤਾਂ ਤਾਂ ਸੀ ਕਿ ਅਫਸਰ ਸਾਹਿਬਾਨ ਜਿਹੜੇ ਸੀ ਉਹ ਗੱਲ ਨੂੰ ਅਣਸੁਣੀ ਕਿਤੇ ਨਾ ਕਿਤੇ ਕਰਦੇ ਸੀ। ਤਾਂ ਉਹ ਕਹਿੰਦੇ ਮਾਮਲਾ ਜਿਹੜਾ ਹੈ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਰੱਖਿਆ ਔਰ ਉਹ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਸਮੱਸਿਆਵਾਂ ਕਿਸੇ ਵੀ ਚੁਣੇ ਹੋਏ ਨੁਮਾਇੰਦੇ ਨੂੰ ਦਰਪੇਸ਼ ਨਹੀਂ ਆਉਣਗੀਆਂ।